ਦੋਸਤੋ, ਸਤਿ ਸ਼੍ਰੀ ਅਕਾਲ ਜੀ। ਇੱਕ ਹੋਰ ਕਹਾਣੀ ਲੈ ਕੇ ਜੁੜਿਆ ਤੇ ਬਹੁਤ ਤੁਹਾਨੂੰ ਚੰਗੀ ਲੱਗੂਗੀ, ਇਨਸਪੀਰੇਸ਼ਨ ਜ਼ਰੂਰ ਤੁਹਾਨੂੰ ਮਿਲੂਗੀ ਇਸ ਕਹਾਣੀ ਤੋਂ। ਇੱਕ ਬੱਚੇ ਦੀ ਕਹਾਣੀ ਆ। ਉਹਨੂੰ ਨਾ ਪੇਂਟਿੰਗ ਦਾ ਬੜਾ ਸ਼ੌਂਕ ਸੀਗਾ। ਮਤਲਬ ਪੇਂਟਿੰਗ ਮਾੜੀ ਵੀ ਨਹੀਂ ਬਣਾਉਂਦਾ ਸੀ, ਉਮਰ ਦੇ ਹਿਸਾਬ ਨਾਲ ਬਹੁਤ ਸੋਹਣੀਆਂ ਪੇਂਟਿੰਗਸ ਬਣਾਉਂਦਾ ਸੀਗਾ, ਪਰ ਸਾਰੇ ਉਹਦੀ ਪੇਂਟਿੰਗ ਦੇ ਵਿੱਚ ਨਾ ਨੁਕਸ ਕੱਢਦੇ ਰਹਿੰਦੇ ਸੀ। ਇੱਕ ਦਿਨ ਇੱਕ ਤੋਤੇ ਦੀ ਪੇਂਟਿੰਗ ਬਣਾਉਂਦਾ ਉਹ, ਤੇ ਉਹਦੇ ਜਿਹੜੇ ਘਰ ਵਾਲੇ ਸੀ ਉਹੀ ਉਹਦੇ ਵਿੱਚ ਨੁਕਸ ਕੱਢੀ ਜਾਂਦੇ ਆ। ਕੋਈ ਕਹਿੰਦੇ ਆ ਕਿ ਇਹਦੀ ਚੁੰਝ ਨਹੀਂ ਸਹੀ, ਕੋਈ ਕਹਿੰਦਾ ਇਹਦੇ ਪੈਰ ਨਹੀਂ ਸਹੀ, ਤੇ ਕੋਈ ਕਹਿੰਦੇ ਇਹਦਾ ਰੰਗ ਨਹੀਂ ਸਹੀ ਕੀਤਾ, ਹਨਾ, ਵੀ ਉਹਨੂੰ ਪੂਰੀ ਤਰ੍ਹਾਂ ਦੇ ਨਾਲ ਡੀਮੋਟੀਵੇਟ ਕਰਦੇ ਨੇ ਉਹ। ਉਹ ਬੱਚਾ ਨਾ ਉਸ ਦਿਨ ਬੜਾ ਉਦਾਸ ਹੋ ਜਾਂਦਾ। ਉਦਾਸ ਹੋ ਕੇ ਘਰੋਂ ਘਰੋਂ ਹੀ ਚਲਿਆ ਜਾਂਦਾ ਉਹ। ਇੱਕ ਉਹਦੇ ਘਰ ਦੇ ਕੋਲ ਨਦੀ ਸੀ ਤੇ ਉਹ ਉਸ ਨਦੀ ਦੇ ਕਿਨਾਰੇ ਤੇ ਜਾ ਕੇ ਬਹਿ ਜਾਂਦਾ। ਉੱਥੇ ਇੱਕ ਬਜ਼ੁਰਗ ਆਉਂਦਾ ਵਾ। ਬਜ਼ੁਰਗ ਉਸ ਬੱਚੇ ਨੂੰ ਦੇਖਦਾ ਵੀ ਬੜਾ ਉਦਾਸ ਬੈਠਾ, ਉਹਨੂੰ ਪਤਾ ਲੱਗ ਜਾਂਦਾ ਵੀ ਇਸ ਬੱਚੇ ਨੂੰ ਕੋਈ ਦੁੱਖ ਆ। ਉਹ ਬੱਚੇ ਦੇ ਨਾਲ ਬੈਠਦਾ, ਉਹਨੂੰ ਪੁੱਛਦਾ ਵੀ ਬੇਟਾ ਕੀ ਹੋਇਆ, ਤੂੰ ਇੰਨਾ ਉਦਾਸ ਕਿਉਂ ਬੈਠਾ ਇਸ ਨਦੀ ਦੇ ਕਿਨਾਰੇ ਤੇ? ਤੇ ਬੱਚਾ ਉਹਨੂੰ ਸਾਰੀ ਗੱਲ ਦੱਸਦਾ ਵੀ ਮੈਨੂੰ ਬੜਾ ਸ਼ੌਂਕ ਆ ਜੀ ਪੇਂਟਿੰਗ ਦਾ, ਪਰ ਲੋਕ ਮੇਰੀ ਪੇਂਟਿੰਗ ਦੇ ਵਿੱਚ ਹਮੇਸ਼ਾ ਨੁਕਸ ਹੀ ਕੱਢਦੇ ਰਹਿੰਦੇ ਆ, ਪਰ ਮੈਂ ਆਪ ਜਿਹੜਾ ਸੈਟੀਸਫਾਈ ਬਹੁਤ ਹੁੰਦਾ ਵਾਂ ਉਸ ਪੇਂਟਿੰਗ ਤੋਂ, ਪਰ ਲੋਕਾਂ ਨੂੰ ਪਸੰਦ ਨਹੀਂ ਆਉਂਦੀ। ਉਹ ਬਜ਼ੁਰਗ ਉਹਦੀ ਗੱਲ ਸੁਣ ਕੇ ਨਾ ਉਹਨੂੰ ਕਹਿੰਦਾ ਵੀ ਚੱਲ ਠੀਕ ਆ, ਤੂੰ ਮੇਰੇ ਸਾਹਮਣੇ ਇੱਕ ਪੇਂਟਿੰਗ ਬਣਾ। ਉਹ ਉੱਥੇ ਫੇਰ ਉਹੀ ਤੋਤੇ ਦੀ ਪੇਂਟਿੰਗ ਬਣਾ ਦਿੰਦਾ ਤੇ ਬਜ਼ੁਰਗ ਦੇਖਦਾ ਵੀ ਬੱਚਾ ਵਾਕਈ ਇੱਕ ਵਧੀਆ ਪੇਂਟਰ ਆ। ਉਹ ਕਹਿੰਦਾ ਚੱਲ ਠੀਕ ਆ, ਇਹੀ ਪੇਂਟਿੰਗ ਜਿਹੜੀ ਹੁਣ ਤੂੰ ਬਣਾਈ ਆ ਨਾ, ਉਹ ਫਲਾਣੀ ਜਗ੍ਹਾ ਚੌਂਕ ਆ ਇੱਕ, ਉੱਥੇ ਲਾ ਆ ਤੇ ਥੱਲੇ ਮੋਟਾ-ਮੋਟਾ ਕਰਕੇ ਲਿਖ ਕੇ ਆਈਂ ਵੀ ਜਿਹਨੂੰ ਵੀ ਇਸ ਪੇਂਟਿੰਗ ਦੇ ਵਿੱਚ ਕੋਈ ਨੁਕਸ ਲੱਗਦਾ ਉੱਥੇ ਮਾਰਕ ਕਰ ਦੇਵੇ, ਨਾਲ ਲਿਖ ਦੇਵੇ ਵੀ ਆਹ ਪੇਂਟਿੰਗ ਦੇ ਵਿੱਚ ਆਹ ਨੁਕਸ ਆ। ਅਗਲੀ ਸਵੇਰ ਨੂੰ ਬੱਚਾ ਉਸੇ ਚੌਂਕ ਦੇ ਵਿੱਚ ਪੇਂਟਿੰਗ ਲਗਾ ਆਂਦਾ, ਜਿੱਦਾਂ ਉਹ ਬਜ਼ੁਰਗ ਕਹਿੰਦਾ ਉਦਾਂ ਹੀ। ਤੇ ਸ਼ਾਮ ਨੂੰ ਜਦੋਂ ਉਹ ਪੇਂਟਿੰਗ ਉਤਾਰਨ ਜਾਂਦਾ, ਦੇਖਣ ਜਾਂਦਾ ਵੀ ਕੀ ਰਿਸਪੌਂਸ ਆਇਆ, ਤਾਂ ਉਹ ਦੇਖਦਾ ਵੀ ਸਾਰੀ ਪੇਂਟਿੰਗ ਕਾਲੀ ਕੀਤੀ ਪਈ ਸੀ ਲੋਕਾਂ ਨੇ ਨੁਕਸ ਕੱਢ ਕੱਢ ਕੇ। ਉੱਥੇ ਲਿਖਿਆ ਸੀ ਉਹੀ ਵੀ ਇਹਦੇ ਪੈਰ ਨਹੀਂ ਸਹੀ, ਇਹਦੀ ਚੁੰਝ ਨਹੀਂ ਸਹੀ, ਕੋਈ ਕਹਿੰਦਾ ਇਹਦੇ ਖੰਭ ਨਹੀਂ ਸਹੀ, ਤੇ ਉਹ ਸਾਰੀ ਜਿਹੜੀ ਪੇਂਟਿੰਗ ਉਹਨਾਂ ਨੇ ਆਪਣੇ ਨੁਕਸਾਂ ਦੇ ਨਾਲ ਭਰਤੀ ਲੋਕਾਂ ਨੇ। ਹੁਣ ਸ਼ਾਮ ਨੂੰ ਫੇਰ ਉਸ ਤੋਂ ਬਾਅਦ ਨਦੀ ਦੇ ਕਿਨਾਰੇ ਤੇ ਜਾਂਦਾ, ਉਸ ਬਜ਼ੁਰਗ ਨੂੰ ਉਹਨੇ ਮਿਲਣਾ ਹੁੰਦਾ, ਉਹਨੂੰ ਦਿਖਾਉਂਦਾ ਪੇਂਟਿੰਗ, ਕਹਿੰਦਾ ਦੇਖੋ ਜੀ ਕਿੰਨੇ ਨੁਕਸ ਕੱਢ ਤੇ ਲੋਕਾਂ ਨੇ। ਉਹ ਕਹਿੰਦਾ ਕੋਈ ਗੱਲ ਨਹੀਂ, ਢੇਰੀ ਨਾ ਢਾਹ, ਇੱਕ ਪੇਂਟਿੰਗ ਹੋਰ ਬਣਾ, ਤੋਤੇ ਦੀ ਸੇਮ ਇਹੀ ਪੇਂਟਿੰਗ ਬਣਾਉਣੀ ਆ ਤੂੰ। ਉਹ ਬਿਲਕੁਲ ਉੱਦਾਂ ਦੀ ਇੱਕ ਹੋਰ ਪੇਂਟਿੰਗ ਬਣਾ ਦਿੰਦਾ ਤੇ ਉਹ ਬਜ਼ੁਰਗ ਕਹਿੰਦਾ ਹੁਣ ਇਹਦੇ ਥੱਲੇ ਲਿਖ ਵੀ ਜਿਹਨੂੰ ਜੋ ਕਮੀ ਇਸ ਪੇਂਟਿੰਗ ਦੇ ਵਿੱਚ ਲੱਗਦੀ ਆ ਉਹ ਕਮੀ ਲਿਖ ਕੇ ਨਾਲ ਉਹਦਾ ਸੁਧਾਰ ਵੀ ਕਰਕੇ ਜਾਵੇ। ਜੋ ਕਮੀ ਲਿਖ ਰਿਹਾ, ਜੋ ਕਮੀ ਉਹਨੂੰ ਲੱਗਦੀ ਆ ਉਹਦਾ ਸੁਧਾਰ ਵੀ ਕਰਕੇ ਜਾਵੇ ਨਾਲ। ਕਹਿੰਦਾ ਵੀ ਇਹਨੂੰ ਕੱਲ੍ਹ ਸਵੇਰੇ ਚੌਂਕ 'ਚ ਟੰਗ ਆਈਂ ਇਹ ਲਿਖ ਕੇ।
ਬੱਚਾ ਇਦਾਂ ਹੀ ਕਰਦਾ, ਅਗਲੇ ਦਿਨ ਸਵੇਰ ਹੁੰਦੀ ਆ ਤੇ ਪੇਂਟਿੰਗ ਉੱਥੇ ਟੰਗ ਆਉਂਦਾ। ਸ਼ਾਮ ਨੂੰ ਰਿਸਪੌਂਸ ਦੇਖਣ ਜਾਂਦਾ ਤਾਂ ਉਹ ਪੇਂਟਿੰਗ ਉੱਦਾਂ ਦੀ ਉੱਦਾਂ ਹੀ ਉੱਥੇ ਟੰਗੀ ਪਈ ਸੀ। ਨਾ ਤਾਂ ਕਿਸੇ ਨੇ ਨੁਕਸ ਕੱਢਿਆ ਸੀ ਤੇ ਨਾ ਉਹਦੇ ਵਿੱਚ ਨੁਕਸ ਨਹੀਂ ਕੱਢਿਆ, ਸੁਧਾਰ ਤਾਂ ਕਿਹਨੇ ਕਰਨਾ ਸੀ। ਉਹ ਬੱਚਾ ਬੜਾ ਹੈਰਾਨ ਹੁੰਦਾ ਤੇ ਉਸ ਪੇਂਟਿੰਗ ਨੂੰ ਲੈ ਕੇ ਫੇਰ ਨਦੀ ਦੇ ਕਿਨਾਰੇ ਤੇ ਆ ਜਾਂਦਾ। ਫੇਰ ਉਹਨੇ ਬਜ਼ੁਰਗ ਨੂੰ ਮਿਲਣਾ ਹੁੰਦਾ। ਉਹ ਦਿਖਾਉਂਦਾ ਬਜ਼ੁਰਗ ਨੂੰ ਕਿ ਆਹ ਦੇਖੋ ਜੀ, ਉਹੀ ਕੱਲ੍ਹ ਵਾਲੀ ਪੇਂਟਿੰਗ ਆ ਤੇ ਉੱਦਾਂ ਸੇਮ ਉੱਦਾਂ ਹੀ ਜਿੱਦਾਂ ਸਵੇਰੇ ਲਾਈ ਸੀ ਉੱਦਾਂ ਮੈਂ ਲੈ ਆਇਆ, ਵੀ ਇਹਦੇ ਵਿੱਚ ਕੁਝ ਵੀ ਲੋਕਾਂ ਨੇ ਦਿੱਤਾ ਹੀ ਨਹੀਂ ਫੀਡਬੈਕ। ਤਾਂ ਬਜ਼ੁਰਗ ਕਹਿੰਦਾ, ਇਹੀ ਗੱਲ ਆ, ਦੇਖ ਅੱਜ ਮੈਂ ਤੈਨੂੰ ਕਿਹਾ ਵੀ ਤੂੰ ਸੁਧਾਰ ਕਰਨ ਲਈ ਲੋਕਾਂ ਨੂੰ ਕਹਿ, ਉਹ ਕਿਸੇ ਨੇ ਨਹੀਂ ਕੀਤਾ। ਕੱਲ੍ਹ ਨੂੰ ਨੁਕਸ ਕੱਢਣ ਵਾਲੇ ਤੈਨੂੰ ਬਹੁਤ ਮਿਲ ਗਏ ਸੀ। ਸੋ ਅਸਲ ਜ਼ਿੰਦਗੀ ਦੇ ਵਿੱਚ ਵੀ ਇਹੀ ਕਹਾਣੀ ਆ, ਤੁਹਾਡੇ ਨੁਕਸ ਕੱਢਣ ਵਾਲੇ ਲੋਕ ਬਹੁਤ ਮਿਲ ਜਾਣਗੇ, ਤੁਹਾਨੂੰ ਜਿਹੜਾ ਡੀਮੋਟੀਵੇਟ ਕਰਨ ਵਾਲੇ ਲੋਕ ਬਹੁਤ ਮਿਲ ਜਾਣਗੇ, ਤੇਰੇ 'ਚ ਆਹ ਕਮੀ ਆ, ਤੂੰ ਆਹ ਨਹੀਂ ਸਹੀ ਕਰਦਾ, ਤੂੰ ਫਲਾਣਾ ਕੰਮ ਨਹੀਂ ਸਹੀ ਕਰਦਾ, ਪਰ ਉਹਦੇ ਵਿੱਚ ਸੁਧਾਰ ਕਰਨ ਵਾਲਾ ਕੋਈ ਵੀ ਨਹੀਂ ਮਿਲਣਾ। ਸੋ ਲੋਕਾਂ ਦੇ ਜਿਹੜੇ ਨੁਕਸ ਕੱਢੇ ਉਹਨਾਂ ਨੂੰ ਦਿਲ ਤੇ ਨਾ ਲਾਇਆ ਕਰੋ, ਲੋਕਾਂ ਦੀਆਂ ਗੱਲਾਂ ਤੇ ਪੂਰੀ ਤਰ੍ਹਾਂ ਯਕੀਨ ਨਾ ਕਰਿਆ ਕਰੋ। ਕਈ ਲੋਕ ਜਾਣ ਬੁੱਝ ਕੇ ਤੁਹਾਡਾ ਕੌਨਫੀਡੈਂਸ ਲੈਵਲ ਡਾਊਨ ਕਰਨਾ ਚਾਹੁੰਦੇ ਆ, ਤੁਹਾਡੇ ਵਿੱਚ ਜਿਹੜੀ ਕਮੀ ਹੁੰਦੀ ਵੀ ਨਹੀਂ ਉਹ ਕਮੀ ਵੀ ਤੁਹਾਨੂੰ ਜਾਣ ਕੇ ਉਹ ਗਿਣਾ ਜਾਂਦੇ ਨੇ, ਤੇ ਜਿਹਦਾ ਕਮਜ਼ੋਰ ਦਿਲ ਆ ਉਹ ਦਿਲ ਤੇ ਲਾ ਕੇ ਜ਼ਿੰਦਗੀ 'ਚ ਅੱਗੇ ਨਹੀਂ ਵੱਧ ਪਾਉਂਦਾ। ਸੋ ਆਪਣੇ ਆਪ ਤੇ ਯਕੀਨ ਰੱਖੋ, ਤੁਹਾਨੂੰ ਸੁਧਾਰ ਕਰਨ ਵਾਲਾ ਕੋਈ ਨਹੀਂ ਮਿਲਣਾ, ਨੁਕਸ ਕੱਢਣ ਵਾਲਾ ਹੀ ਮਿਲੂਗਾ। ਇਹ ਗੱਲ ਯਾਦ ਰੱਖਿਓ ਤੇ ਆਪਣੀ ਜ਼ਿੰਦਗੀ ਨੂੰ ਆਪਣੇ ਤਰੀਕੇ ਦੇ ਨਾਲ ਜੀਓ। ਜੋ ਵੀ ਤੁਹਾਡਾ ਦਿਲ ਕਰਦਾ, ਜਿਹੜਾ ਵੀ ਕੰਮ ਕਰਨ ਨੂੰ ਦਿਲ ਕਰਦਾ, ਜੋ ਵੀ ਤੁਹਾਡਾ ਮਕਸਦ ਆ, ਉਹਨੂੰ ਆਪਣੇ ਆਪ ਤੇ ਯਕੀਨ ਰੱਖ ਕੇ ਜਾਰੀ ਰੱਖੋ, ਜ਼ਰੂਰ ਤੁਸੀਂ ਕਾਮਯਾਬ ਹੋਵੋਗੇ। ਬਹੁਤ ਬਹੁਤ ਧੰਨਵਾਦ ਜੀ। ਮੈਨੂੰ ਉਮੀਦ ਆ ਇਹ ਕਹਾਣੀ ਤੁਹਾਨੂੰ ਜ਼ਰੂਰ ਚੰਗੀ ਲੱਗੀ ਹੋਊਗੀ, ਅੱਗੇ ਸ਼ੇਅਰ ਵੀ ਕਰ ਦਿਓ ਜੀ।